ਫਗਵਾੜਾ ਨਜ਼ਦੀਕ ਪਿੰਡ ਜਮਾਲਪੁਰ ਮੁੱਖ ਜੀਟੀ ਰੋਡ ਵਿਖੇ ਮੰਦਰ ਮਾਤਾ ਕੇਸਰੀ ਦੇਵੀ ਜੀ ਦੇ ਸੇਵਕ ਗੁਲਾਮ ਰਾਮ ਜੀ ਦੀ ਯਾਦ ਵਿੱਚ ਉਨੱਤੀਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਮਾਤਾ ਜਵਾਲਾ ਜੀ ਤੋਂ ਲਿਆਂਦੀ ਗਈ ਪਵਿੱਤਰ ਜੋਤ ਪੰਡਾਲ ਵਿੱਚ ਸ਼ੋਭਿਤ ਕੀਤੀ ਗਈ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਪਿੰਡ ਚੱਕ ਹਕੀਮ ਦੇ ਸਰਪੰਚ ਵਰਨ ਬੰਗੜ ਹਾਜ਼ਰ ਹੋਏ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਪ੍ਰਸਿੱਧ ਪਾਰਟੀਆਂ ਨੇ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਦਰਬਾਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸਾਨੂੰ ਮਸਾਂ ਮਿਲੀ ਆ, ਉਹ ਮਸਾਂ ਮਿਲੀ ਆ ਜਗਰਾਤੇ ਵਾਲੀ ਰਾਤ ਜੀ, ਸਾਨੂੰ ਮਸਾਂ ਮਿਲੀ ਆ।
ਜਾਗਰਣ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ, ਕਲਾਕਾਰਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਜਾਗਰਣ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਪ੍ਰਬੰਧਕਾਂ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਤੇ ਨਗਰ ਵਾਸੀਆਂ ਦਾ ਧੰਨਵਾਦ ਕੀਤਾ। ਜਾਗਰਣ ਤੋਂ ਪਹਿਲਾਂ ਕਮੇਟੀ ਵੱਲੋਂ ਸ਼ਾਮ ਪੰਜ ਵਜੇ ਤੋਂ ਅੱਠ ਵਜੇ ਤੱਕ ਸਵਰਗੀ ਸ਼ਿੰਦਾਰਾਮ ਅਤੇ ਸਵਰਗੀ ਸ਼੍ਰੀਮਤੀ ਮਹਿੰਗੀ ਜੀ ਦੀ ਯਾਦ ਵਿੱਚ ਬਲੱਡ ਟੈਸਟ ਕਰਨ ਦਾ ਕੈਂਪ ਵੀ ਲਗਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਮੌਜੂਦ ਸਨ। ਇਸ ਜਾਗਰਣ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮੰਦਰ ਮਾਤਾ ਕੇਸਰੀ ਦੇਵੀ, ਜੀਟੀ ਰੋਡ ਜਮਾਲਪੁਰ, ਉਨੱਤੀਵਾਂ ਵਿਸ਼ਾਲ ਜਾਗਰਣ ਜੋ ਕਿ ਬੀਤੀ ਰਾਤ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਸਾਰੀ ਸੰਗਤਾਂ ਨੇ ਦੇਰ ਰਾਤ ਤਿੰਨ ਵਜੇ ਤੱਕ ਮੈਂ ਵੀ ਪ੍ਰੋਗਰਾਮ ਦੇਖਿਆ, ਬਹੁਤ ਵਧੀਆ ਸੀਗਾ ਸਾਰਾ ਜਾਗਰਣ ਦਾ ਸਾਰਾ ਜੋ ਵੀ ਸਮਾਗਮ ਸੀ। ਤੇ ਅਸੀਂ ਬਿੱਟੂ ਨੂੰ ਤੇ ਬਿੱਟੂ ਦਾ ਭਰਾ ਮੀਕਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਇਸ ਜਾਗਰਣ ਦੀਆਂ। ਪਿੰਡ ਦੀ ਸੁੱਖ ਵਾਸਤੇ ਵੀ ਬਹੁਤ ਵਧੀਆ ਇਹ ਉਪਰਾਲਾ ਇਹਨਾਂ ਦਾ। ਪਿਛਲੇ ਤੀਹ ਸਾਲ ਤੋਂ ਇਹ ਮਹਾਮਾਈ ਦੇ ਨਾਲ ਜੁੜੇ ਆ ਔਰ ਹਰ ਸਾਲ ਬੜੀ ਸ਼ਰਧਾ ਦੇ ਨਾਲ ਇਹ ਜਾਗਰਣ ਨੂੰ ਸੰਪੂਰਨ ਕਰਦੇ ਆ।
ਜੈ ਮਾਤਾ ਦੀ। ਸ੍ਰੀ ਕੇਸਰੀ ਦੇਵੀ ਮੰਦਰ ਡੀਟੀ ਰੋਡ ਜਮਾਲਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਪਿੰਡ ਦੇ ਸਹਿਯੋਗ ਦੇ ਨਾਲ ਇਹ ਜਾਗਰਣ ਕਰਾਇਆ ਜਾਂਦਾ ਜੀ। ਇਹਦੇ ਵਿੱਚ ਸੱਤ ਹਾੜ ਨੂੰ ਮਹਾਮਾਈ ਜਵਾਲਾ ਜੀ ਤੋਂ ਜੋਤ ਲੈ ਕੇ ਆਏ, ਅੱਠ ਹਾੜ ਨੂੰ ਜਾਗਰਣ, ਜਿਹਦੇ ਵਿੱਚ ਨਾਮੀ ਕਲਾਕਾਰ ਪਹੁੰਚੇ ਨੇ, ਘੁੱਲਾ ਸਰਹਾਲੇ ਵਾਲਾ, ਨਾਜ ਲੱਖਾ ਜੀ। ਇਹਨਾਂ ਨੇ ਆਪਣੀ ਮਹਾਮਾਈ ਦੇ ਗੁਣ ਕੀਤੇ। ਇਹਦੇ ਵਿੱਚ ਨੌ ਹਾੜ ਨੂੰ ਜਿੱਦਾਂ ਟੁੱਟ ਲੰਗਰ ਵਰਤਾਏ ਗਏ। ਸਾਰਿਆਂ ਦਾ ਦਿਲੋਂ, ਪੰਚਾਇਤ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਜਾਗਰਣ ਦਾ ਮਹਾਮਾਈ ਦੇ ਗੁਣ ਕੀਤੇ, ਆਸ਼ੀਰਵਾਦ ਪ੍ਰਾਪਤ ਕੀਤਾ। ਜਿੰਨੇ ਫਗਵਾੜੇ ਸ਼ਹਿਰ ਦੇ ਵਾਸੀ ਪਹੁੰਚੇ ਨੇ, ਦਿਲੋਂ ਧੰਨਵਾਦ ਉਹਨਾਂ ਦਾ ਵੀ ਕਰਨਾ ਚਾਹੁੰਦਾ। ਜਿੰਨੇ ਮੰਤਰੀ ਸਾਹਿਬ ਪਹੁੰਚੇ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਕੇਸਰੀ ਦੇਵੀ, ਜੈ ਮਾਤਾ ਦੀ।